ਜ਼ਿਲ੍ਹਾ ਸ਼੍ਰੀ Muktsar ਸਾਹਿਬ ਦੇ ਪਿੰਡ ਹਰਾਜ ਤੇ ਵੜਿੰਗ ਦੇ ਵਿੱਚ ਚੋਰਾਂ ਦੇ ਵੱਲੋਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਲੱਗੇ ਟਰਾਂਸਫਾਰਮਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਦੱਸ ਦਈਏ ਕਿ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ ਤੇ ਪਾਣੀ ਦੀ ਕਿਸਾਨਾਂ ਨੂੰ ਜ਼ਰੂਰਤ ਹੈ, ਤਾਂ ਉਸ ਤੋਂ ਪਹਿਲਾਂ ਹੀ ਚੋਰਾਂ ਦੇ ਵੱਲੋਂ ਕਿਸਾਨਾਂ ਦੇ ਖੇਤਾਂ ਦੇ ਵਿੱਚ ਲੱਗੇ ਟਰਾਂਸਫਾਰਮਾਂ ਨੂੰ ਚੋਰੀ ਕਰ ਲਿਆ ਗਿਆ ਹੈ। ਦੱਸ ਦਈਏ ਕਿ ਚੋਰਾਂ ਦੇ ਵੱਲੋਂ ਟਰਾਂਸਫਾਰਮ ਉਤਾਰ ਕੇ ਉਹਨਾਂ ਦੇ ਵੱਲ ਵਿੱਚੋਂ ਕੀਮਤੀ ਤਾਂਬਾ ਚੋਰੀ ਕਰ ਲਿਆ ਗਿਆ ਹੈ ਤੇ ਦੱਸ ਦਈਏ ਕਿ ਦੋ ਪਿੰਡਾਂ ਦੇ ਵਿੱਚ ਚੋਰਾਂ ਦੇ ਵੱਲੋਂ ਟਰਾਂਸਫਾਰਮਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਪਿੰਡ ਵਾਸੀਆਂ ਦੇ ਅਨੁਸਾਰ ਇਹ ਕੋਈ ਪਹਿਲੀ ਘਟਨਾ ਨਹੀਂ, ਇਸ ਤੋਂ ਪਹਿਲਾਂ ਵੀ ਕਈ ਵਾਰ ਟਰਾਂਸਫਾਰਮਾਂ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ। ਤਾਂ ਪਿੰਡ ਵਾਸੀਆਂ ਨੇ ਹਾਲਾਤ ਦਿਖਾਏ ਨੇ ਔਰ ਤਸਵੀਰਾਂ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਚੋਰਾਂ ਦੇ ਵੱਲੋਂ ਟਰਾਂਸਫਾਰਮਾਂ ਨੂੰ ਨਿਸ਼ਾਨਾ ਬਣਾਇਆ ਗਿਆ ਹੈ। ਦੱਸ ਦਈਏ ਕਿ ਟਰਾਂਸਫਾਰਮਾਂ ਦੇ ਵਿੱਚੋਂ ਤਾਂਬਾ ਤੇ ਕੀਮਤੀ ਤੇਲ ਵੀ ਚੋਰੀ ਕਰ ਲਿਆ ਗਿਆ ਹੈ ਔਰ ਟਰਾਂਸਫਾਰਮਾਂ ਦੀ ਤੋੜ-ਫੋੜ ਕਰਕੇ ਚੋਰ ਖੇਤਾਂ ਦੇ ਵਿੱਚ ਹੀ ਸਿੱਟ ਗਏ ਨੇ। ਸੀਜ਼ਨ ਚੱਲ ਰਿਹਾ ਹੈ ਝੋਨੇ ਦਾ ਔਰ ਦੱਸ ਦਈਏ ਕਿ ਹੁਣ ਕਿਸਾਨਾਂ ਦੇ ਵੱਲੋਂ ਝੋਨਾ ਆਪਣੇ ਖੇਤਾਂ ਦੇ ਵਿੱਚ ਲਗਾਇਆ ਜਾ ਰਿਹਾ ਹੈ ਤੇ ਪਾਣੀ ਦੀ ਸਖਤ ਜ਼ਰੂਰਤ ਹੈ, ਤਾਂ ਉਸ ਤੋਂ ਪਹਿਲਾਂ ਹੀ ਟਰਾਂਸਫਾਰਮ ਚੋਰੀ ਕਰਕੇ ਬਿਜਲੀ ਠੱਪ ਕਰ ਦਿੱਤੀ ਗਈ ਹੈ। ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਇਹਨਾਂ ਚੋਰਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਅੱਗੇ ਤੋਂ ਅਜਿਹੀਆਂ ਘਟਨਾਵਾਂ ਸਾਹਮਣੇ ਨਾ ਆਉਣ, ਕਿਉਂਕਿ ਪਹਿਲਾਂ ਵੀ ਕਈ ਵਾਰ ਖੇਤਾਂ ਦੇ ਵਿੱਚ ਲੱਗੇ ਟਰਾਂਸਫਾਰਮਾਂ ਨੂੰ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ ਹੈ ਤੇ ਟਰਾਂਸਫਾਰਮਾਂ ਦੇ ਵਿੱਚੋਂ ਤਾਂਬਾ ਤੇ ਕੀਮਤੀ ਤੇਲ ਚੋਰੀ ਕੀਤਾ ਗਿਆ ਹੈ। ਕੀ ਕੁਝ ਕਹਿਣਾ ਸੀ ਖੇਤ ਮਾਲਕਾਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਨੇ ਆ ਕਿਸ ਤਰ੍ਹਾਂ ਦੇ ਨਾਲ ਚੋਰੀ ਦੀ ਵਾਰਦਾਤ ਨੂੰ ਚੋਰਾਂ ਦੇ ਵੱਲੋਂ ਅੰਜਾਮ ਦਿੱਤਾ ਗਿਆ ਹੈ।
ਨਾਮ ਗੁਰਪਾਲ ਸਿੰਘ ਹੈ ਜੀ। ਆਪਣੇ ਖੇਤ ਰਾਤ ਟਰਾਂਸਫਾਰਮਰ ਲਾ ਕੇ ਲੈ ਗਏ ਚੋਰ। ਇਹ ਦੇਰ ਬੀਤੀ ਰਾਤ ਦੀ ਘਟਨਾ, ਰਾਤ ਗਿਆਰਾਂ ਵਜੇ ਤਾਂ ਅਸੀਂ ਮੋਟਰਾਂ ਬੰਦ ਕਰਕੇ ਗਏ ਆ ਕੇ। ਉਸ ਤੋਂ ਬਾਅਦ ਇਹ ਆਏ ਆ ਤੇ ਤਾਂਬਾ ਤੂੰਬਾ ਕੱਢ ਕੇ ਲੈ ਗਏ ਵਿੱਚੋਂ, ਤੇਲ ਕੱਢ ਕੇ ਲੈ ਗਏ ਸਾਰਾ ਇਹਦੇ ਵਿੱਚੋਂ। ਤੇ ਝੋਨੇ ਨੂੰ ਪਾਣੀ ਲਾਉਣ ਵਾਲਾ ਬਹੁਤ ਦਿੱਕਤ ਹੈ। ਪੁਲਿਸ ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਇਹ ਚੋਰਾਂ ਚੋਰਾਂ ਵਿਰੁੱਧ ਨੱਥ ਪਾਈ ਜਾਵੇ ਤੇ ਜਲਦ ਤੋਂ ਜਲਦ ਇਹਨਾਂ ਕਾਰਵਾਈ ਕੀਤੀ ਜਾਵੇ। ਪਹਿਲਾਂ ਵੀ ਟਰਾਂਸਫਾਰਮਰ ਰਹਿੰਦੇ ਰਹਿੰਦੇ, ਪਹਿਲਾਂ ਇੱਧਰ ਲੈ ਗਏ ਸੀ ਆਪਣਾ ਟਰਾਂਸਫਾਰਮਰ ਅੱਗੇ ਵੀ ਪਰਲਾ।
ਉਹ ਪਰ ਲੱਥਾ ਸੀਗਾ।
ਹੁਣ ਇਹ ਪੁਰਾਣੇ ਟਰਾਂਸਫਾਰਮਰ ਲਾ ਕੇ ਲੈ ਜਾਂਦੇ, ਤਾਂਬਾ ਇਹਨਾਂ ਜ਼ਿਆਦਾ ਨਿਕਲਦਾ। ਤੇਲ ਕੱਢ ਕੇ ਲੈ ਗਏ, ਤਾਂਬਾ ਵੀ ਕੱਢ ਕੇ ਲੈ ਗਏ।
ਹੁਣ ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਪੁਲਿਸ ਪ੍ਰਸ਼ਾਸਨ ਨੂੰ ਵੀ ਇਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇ, ਚੋਰਾਂ ਨੂੰ ਨੱਥ ਪਾਈ ਜਾਵੇ।
ਮੇਰਾ ਨਾਮ ਸਵਰਾਜ ਸਿੰਘ ਸਨ of Jalore Singh, ਪਿੰਡ ਹਰਾਜ ਜੀ। ਰਾਤੀ ਜੀ ਮੇਰਾ ਟਰਾਂਸਫਾਰਮ ਚੋਰੀ ਲੈ ਕੇ ਸਮਾਨ ਕੱਢ ਕੇ ਜੀ ਸਾਰਾ। ਮੈਂ ਅੱਜ ਪਾਣੀ ਲਾਉਣਾ ਸੀ, ਕੱਦੂ ਕਰਨਾ ਸੀ, ਹੋਰ ਕੋਈ ਸਾਧਨ ਵੀ ਹੈ ਨਹੀਂ ਜੀ ਹੁਣ।
ਕੀ ਮੰਗ ਕੀ ਕਰਦੇ ਹੋ ਸਰਕਾਰ ਪ੍ਰਸ਼ਾਸਨ ਤੋਂ?
ਸਰਕਾਰ ਤੋਂ ਮੰਗ ਤਾਂ ਇਹੀ ਹੈ ਜੀ, ਮਿਲਣਾ ਚਾਹੀਦਾ ਚੋਰੀ ਦਾ, ਮਤਲਬ ਵੀ ਕਰਨੇ ਚਾਹੀਦੇ, ਫੜਨੇ ਚਾਹੀਦੇ ਬੰਦੇ ਜੋ ਇਹ ਕੰਮ ਕਰਦੇ। ਪਹਿਲਾਂ ਵੀ ਘਟਨਾ ਬਹੁਤ ਹੋ ਗਈਆਂ ਜੀ। ਪਹਿਲਾਂ ਬਹੁਤ ਟਰਾਂਸਫਾਰਮ ਲੱਥੇ ਜੀ ਇੱਥੇ ਨੇੜੇ ਨੇੜੇ ਸਾਰੇ ਲਾ ਕੇ ਲੈ ਗਏ ਸੀਗੇ ਜੀ।
ਪਹਿਲਾਂ ਕੋਈ ਪੁਲਿਸ ਨੂੰ ਸ਼ਿਕਾਇਤ ਦਿੱਤੀ ਹੈ ਤੁਸੀਂ ਇਸ ਸੰਬੰਧੀ?
ਸ- ਅੱਜ ਸ- ਕਰਾਂਗੇ ਜੀ ਰਿਪੋਰਟ ਇਹਨਾਂ।
ਠੀਕ ਹੈ।